ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Hobby Dhaliwal. ਸਾਂਝਾ ਪੰਜਾਬ ਐਸੋਸੀਏਸ਼ਨ ਦੀ ਸਮੁੱਚੀ ਟੀਮ ਤੇ ਸਾਡਾ ਵੀਰ ਕਾਲਾ ਬਾਈ ਟ੍ਰੇਸੀ ਅਮਰੀਕਾ ਤੋਂ ਆਪਦੇ ਪਿੰਡ ਰੁੜਕਾ ਖੁਰਦ, ਤਹਿਸੀਲ ਫਿਲੌਰ, ਤੇਈ ਫਰਵਰੀ ਨੂੰ ਵਰਲਡ ਕੈਂਸਰ ਕੇਅਰ ਦੀ ਟੀਮ ਦੇ ਸਹਿਯੋਗ ਦੇ ਨਾਲ ਸਕੂਲ ਦੇ ਖੁੱਲੇ ਖੇਡ ਮੈਦਾਨਾਂ ਦੇ ਵਿੱਚ ਮੈਡੀਕਲ ਕੈਂਪ ਲਵਾ ਰਹੇ ਨੇ। ਇਹ ਕੈਂਪ ਟੋਟਲੀ ਫ੍ਰੀ ਹੋਏਗਾ, ਜਿੱਥੇ ਤੁਹਾਡੇ ਸਰੀਰ ਦੇ ਵੱਖ-ਵੱਖ ਅੰਗਾਂ ਦੇ ਟੈਸਟ ਬਿਲਕੁਲ ਮੁਫਤ ਕੀਤੇ ਜਾਣਗੇ। ਕੈਂਸਰ ਦੇ ਟੈਸਟ ਖਾਸ ਕਰਕੇ ਫ੍ਰੀ ਕੀਤੇ ਜਾਣਗੇ। ਅੱਖਾਂ ਦੇ ਚੈੱਕਅਪ ਤੋਂ ਬਾਅਦ ਨਿਗਾਹ ਦੀਆਂ ਐਨਕਾਂ ਮੁਫਤ ਦਿੱਤੀਆਂ ਜਾਣਗੀਆਂ ਔਰ ਲੋੜਵੰਦਾਂ ਨੂੰ ਦਵਾਈਆਂ ਵੀ ਮੁਫਤ ਵੰਡੀਆਂ ਜਾਣਗੀਆਂ। ਇਸ ਕੈਂਪ ਦੀ ਖਾਸੀਅਤ ਕਿ ਵਰਲਡ ਕੈਂਸਰ ਕੇਅਰ ਦੇ ਚੀਫ ਸਰਦਾਰ ਕੁਲਵੰਤ ਸਿੰਘ ਧਾਲੀਵਾਲ, ਜਿਹੜੇ ਕਿ ਅੱਜ ਕੱਲ੍ਹ ਇੰਗਲੈਂਡ ਰਹਿੰਦੇ ਨੇ, ਉਹ ਖੁਦ ਪੰਜਾਬ ਆਏ ਹੋਏ ਨੇ। ਉਹ ਇਸ ਕੈਂਪ ਦੇ ਵਿੱਚ ਸ਼ਿਰਕਤ ਕਰਨਗੇ ਔਰ ਤੁਹਾਡੇ ਨਾਲ ਸਾਂਝ ਪਾਉਣਗੇ ਉਹ ਸੋਚ ਦੀ ਜਿਸ ਦੇ ਨਾਲ ਕੈਂਸਰ ਤੋਂ ਬਚਿਆ ਜਾ ਸਕਦਾ, ਉਹ ਸੋਚ ਦੀ ਜਿਸ ਦੇ ਨਾਲ ਇੱਕ ਚੰਗਾ ਸਮਾਜ ਸਿਰਜਿਆ ਜਾ ਸਕਦਾ, ਉਹ ਸੋਚ ਦੀ ਜਿਸ ਦੇ ਨਾਲ ਜ਼ਿੰਦਗੀ ਸੌਖਿਆਂ ਨਿਕਲੀ ਕੱਢੀ ਜਾ ਸਕਦੀ ਹੈ, ਸੌਖਿਆਂ ਨਿਕਲ ਸਕਦੀ ਹੈ। ਸੋ ਇਲਾਕਾ ਨਿਵਾਸੀਆਂ ਨੂੰ ਸਨਿਮਰ ਬੇਨਤੀ, ਹੁੰਮ ਹੁਮਾ ਕੇ ਪਹੁੰਚਿਓ ਇਸ ਕੈਂਪ ਦੇ ਵਿੱਚ ਤੇ ਲਾਹਾ ਲਿਓ ਔਰ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਹੋਣਾਂ ਦੇ ਵਿਚਾਰ ਜ਼ਰੂਰ ਸੁਣਿਓ। ਜਿਉਂਦੇ ਵਸਦੇ ਰਹੋ ਪੰਜਾਬੀਓ, ਤੁਹਾਡੀਆਂ ਰੱਬ ਸੱਤੇ ਹੀ ਖੈਰਾਂ ਕਰੇ, ਹਰ ਮੈਦਾਨ ਫਤਿਹ ਹੋਵੇ, ਜਿਉਂਦੇ ਵਸਦੇ ਰਹੋ।